ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਤੇ ਦੁਪਹਿਰ ਦਾ ਟਾਈਮ ਹੋ ਚੁੱਕਾ, ਢਾਈ ਪੌਣੇ ਤਿੰਨ ਵੱਜ ਚੁੱਕੇ ਆ ਤੇ ਜਾ ਰਹੇ ਅੰਮ੍ਰਿਤਸਰ। ਤਿਆਰੀ ਆਪਣੀ ਹੋਣ ਡਈ। ਮੈਂ ਤੇ ਤਿਆਰ ਫਿਲਹਾਲ ਹੋ ਚੁੱਕਾ ਤੇ ਇਹ ਤਿਆਰ ਹੋਣ ਡਏ ਜੇ। ਉੱਧਰ ਕਰਨ ਤਿਆਰ ਹੋਣ ਡਈ ਹੈ ਜੇ, ਇੱਧਰ ਫਤਿਹ ਅਜੇ ਖੇਡੀਆਂ ਮੀਡੀਆਂ ਕਰਨ ਡਿਆ। ਚਲੋ ਚੱਲੀਏ। ਲੈ ਮਿੱਤਰੋ, ਗੱਡੀ ਨੂੰ ਮਾਰ ਲਿਆ ਕੱਪੜਾ, ਪਾਣੀ ਜਿਹਾ ਮਾਰਤਾ ਥੋੜਾ ਜਿਹਾ ਅੱਗੇ ਪਿੱਛੇ। ਤੇ ਵਿੱਚ ਚੱਲੇ ਆ ਹੁਣ, ਤਿਆਰ ਸ਼ਿਆਰ ਹੋ ਗਏ ਆ। ਇਹਦੇ ਹਰ ਇੱਕ ਚੀਜ਼ ਚੁੱਕ ਚੁੱਕ ਵਿੱਚੋਂ ਕੱਢ ਕੱਢ ਸੁੱਟੀ ਜਾਣ ਡਿਆ ਫਤਿਹ। ਨਾ ਕੱਢੀ ਜਾ, ਹਰ ਇੱਕ ਕੰਡਿਆਂ ਵਿੱਚੋਂ ਕੱਢ ਕੱਢ ਕੇ ਖਾਲੀ ਕਰਤਾ ਵਿੱਚੋਂ ਸਾਰਾ ਹੀ।
ਇੱਧਰ ਮੰਮੀ ਵੀ ਆ ਗਏ ਆ। ਬਾਹਰ ਫਤਿਹ ਵਿਚਾਰਾ ਰੋਂਦਾ ਪਿਆ ਸੀ ਪਹਿਲੋਂ। ਗੁੰਨੀ ਆਈ ਫਿਰ ਮੰਮੀ ਨਾਲ?
ਉਹ ਸੌਂ ਗਈ ਉਹ।
ਅੱਛਾ ਅੱਛਾ, ਸੌਂ ਗਈ ਸੀ।
ਹਾਂ।
ਚਲੋ ਕੋਈ ਨੀ।
ਹਾਂ।
ਹਰਗੁਣ ਨੂੰ ਵੀ ਖੜਨਾ ਸੀ, ਉਹ ਵਿਚਾਰੀ ਸੌਂ ਗਈ।
ਐਵੇਂ ਜੀਓ ਦੇ ਪੰਪ ਤੇ ਆਏ ਆ, ਤੇਲ ਪਵਾ ਲਈਏ ਤੇ ਫਿਰ ਚੱਲਦੇ ਆ। ਲੈ ਪਿੱਛੇ ਹਟੇ ਆ ਗਏ ਆਪਾਂ, ਰਸ਼ ਬੜਾ ਇੱਥੇ। ਗੱਡੀ ਕਰਤੀ ਉਹ ਪਾਰਕਰ, ਪਾਰਕਿੰਗ ਕਰਤੀ ਹੈ ਗੱਡੀ। ਆਪਾਂ ਹੈਗੇ ਆ ਗੁਰਦੁਆਰਾ ਸਾਹਿਬ ਪਹੁੰਚ ਗਏ ਆਪਾਂ। ਆ ਫਤਿਹ ਸਿੰਘ ਡਿਆ ਇੱਧਰ ਖੇਡੀਆਂ ਮੇਡੀਆਂ ਕਰਨ। ਤੇ ਆਜੋ ਆਜੋ ਆਜੋ। ਅੱਜ ਪਹਿਲਾਂ ਮੈਂ ਪਹੁੰਚੇ ਛੇਹਰਟਾ ਸਾਹਿਬ ਤੇ ਹੁਣ ਬਾਅਦ ਚ ਆਪਾਂ ਜਾਣਾ ਗੁਰਦੁਆਰਾ ਬਾਬਾ ਸ਼ਹੀਦਾਂ ਸਾਹਿਬ ਜਾਣਾ, ਬਾਬਾ ਦੀਪ ਸਿੰਘ ਦੇ ਗੁਰਦੁਆਰੇ। ਮੈਂ ਕਿਹਾ ਚਲੋ ਸੰਗਰਾਂਦ ਦਾ ਦਰਸ਼ਨ ਕਰਕੇ ਆਉਂਦੇ ਹਾਂ। ਥੋੜਾ ਕੰਮ ਹੀ ਲੇਟ ਹੋ ਗਏ, ਨਹੀਂ ਤੇ ਜਾਣਾ ਸਵੇਰੇ ਸਵੇਰੇ ਹੀ ਆਪਾਂ। ਚਲੋ ਆਜੋ ਆਜੋ ਜੀ, ਆਜੋ ਨੀ, ਅੱਜ ਅੱਜ ਨੀ, ਅੱਜ ਅੱਜ ਨੀ, ਆਜੋ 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 ਆਜੋ, ਤੁਰ ਕੇ ਆਜੋ। ਫਤਿਹ ਇੱਧਰ ਵੇਖੋ। ਹੂੰ ਦੱਸੋ, ਦਰਸ਼ਨ ਕਰਾਈਏ। ਫਤਿਹ ਕਿਹਾ ਆਓ ਤੁਹਾਨੂੰ ਨਹੀਂ ਦਰਸ਼ਨ ਕਰਾਈਏ। ਲੈ ਵੀ ਇਸ਼ਨਾਨ ਪਾਣੀ ਕਰ ਲਿਆ। ਫਤਿਹ ਨੇ ਨਹੀਂ ਕੀਤਾ ਇਸ਼ਨਾਨ।
ਪਜਾਮੀ ਪੈਰਾਂ 'ਚ ਰੋਲਣ ਡਈ ਜੇ, ਖਲੋ ਜਾਓ।
ਪਜਾਮਾ ਫਤਿਹ ਦੀ
ਆ ਥੱਲੇ ਗਿੱਲੀਆਂ ਹੋ ਗਈਆਂ ਜਰਾਬਾਂ ਮੁੰਡੇ ਦੀਆਂ।
ਹੋ ਗਈਆਂ ਵਾ। ਵਾਹ, ਕੋਈ ਗੱਲ ਨਹੀਂ।
ਉਹਨਾਂ ਨੂੰ ਕੋਈ ਜਗ੍ਹਾ ਤੇ।
ਵਾਹਿਗੁਰੂ ਜੀ ਪਾਤਸ਼ਾਹ। ਵਾਹ, ਕਰੋ ਦਰਸ਼ਨ। ਹਾਂਜੀ, ਜਲ ਛਕਾਓ ਇਹਨੂੰ ਇੱਥੋਂ ਕਰਨ। ਆਪਾਂ ਬੈਠੇ ਲੰਗਰ ਹਾਲ 'ਚ, ਚਾਹ ਡੇ ਪੀਣ ਤੇ ਫਤਿਹ ਡਿਆ ਇੱਥੇ ਖੇਡਣ।
ਉਹ ਖੇਡਣ ਨੂੰ ਲੱਭਦਾ ਖਾਣਾ। ਉਹ ਕੁਰਸੀ ਲੈ ਕੇ
ਪਟਕੀ ਲਾਤੀ ਹੈ ਨਾ।
ਆਟੋ ਤੋਂ ਬਹਿ ਕੇ ਗੁਰਦੁਆਰੇ ਚਲ ਗਿਆ।
ਆਜੋ ਆਜੋ ਆਜੋ, ਚਾਹ ਛਕ ਲਈ, ਹੁਣ ਚੱਲੇ ਆਪਾਂ ਵਾਪਸੀ। ਵਾਹਿਗੁਰੂ ਜੀ। ਆਜੋ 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 ਗਾ, ਆਜੋ ਚੱਲੀਏ। ਫਤਿਹ, ਓ ਫਤਿਹ, ਆਪਣਾ ਤਾਂ ਬੜੀ ਸਪੀਡ 'ਚ ਤੁਰਦਾ ਪਰ ਗੱਲ ਮੰਨਦੀ ਨਹੀਂ
ਫਿਰ ਵੀ ਖੁੱਲਾ ਤੁਰ ਆਇਆ ਵਿਚਾਰਾ, ਤੁਰ ਕੇ ਆਇਆ ਲੰਗਰ ਅੱਜ ਦੀਆਂ ਨਿੱਕੀਆਂ ਨਿੱਕੀਆਂ ਲੱਤਾਂ ਨੂੰ ਤੀਰ ਮਾਰ ਦੂ।
ਹੈ। ਜੋੜੇ ਲਈਏ, ਚੱਲੀਏ। ਦਰਸ਼ਨ ਬਹੁਤ ਵਧੀਆ ਹੋਏ। ਚੱਲੇ ਹੁਣ ਵਾਪਸੀ, ਟਾਈਮ ਹੋ ਚੁੱਕਾ ਸਾਢੇ ਪੰਜ, ਪੌਣੇ ਛੇ ਦਾ। ਚਲੋ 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 ਚੱਲੀਏ, ਚਲੋ ਚੱਲੀਏ ਹੁਣ, ਚਲੋ ਚੱਲੀਏ ਫਤਿਹ, ਚਲੋ ਚੱਲੀਏ ਬਈ। ਕੀ ਗੱਲ ਹੋਈ ਫਤਿਹ ਨੂੰ? ਚਲੋ ਫਤਿਹ ਆਣ ਵੇਖੋ ਕਿੱਥੇ ਚੱਲੇ ਆ ਹੁਣ। ਪਟਕੀ ਬੰਨਣੀ ਸੀ ਸਿਰ ਨੂੰ ਇਹਦੇ।
ਮੰਮੀ, ਉਹ ਟੋਪੀ ਦੇ ਦੋ ਇਹਦੀ ਕੱਢ ਕੇ, ਵਿੱਚ ਇਹਦੇ ਬੈਗ 'ਚ ਪਈ।
ਠੰਡ ਹੋ ਗਈ, ਟੋਪੀ ਪਾ ਦੋ ਹੁਣ। ਫਿਰ ਵੀ ਇਹਨੇ ਕਿਹੜਾ ਮੰਨਣਾ ਵਾ।
ਅਗਲੇ ਅਗਲੇ ਖਾਨੇ 'ਚ ਸ਼ਾਇਦ, ਅਗਲੇ 'ਚ ਸਭ ਤੋਂ।
ਪੜ੍ਹਦੇ ਪੜ੍ਹਦੇ ਇਹਨੂੰ ਫਤਿਹ, ਪੜ੍ਹਦੇ। ਰੇ- ਰੇਡੀਓ ਦੇ ਆ, ਰੇਡੀਓ ਦੇ।
ਨਹੀਂ, ਨਿੱਕਾ ਖਾਨਾ ਜਿਹੜਾ।
ਸਾਢੇ ਸੱਤ ਦਾ ਟਾਈਮ ਹੋ ਗਿਆ ਵਾ ਤੇ ਅਜੇ ਆਪਾਂ ਕੱਥੂ ਨੰਗਲ ਤੋਂ ਅੱਗੇ ਆ ਗਏ ਆ। ਫਤਿਹ ਸੌਂ ਗਿਆ ਇੱਧਰ। ਇੱਥੇ ਰੁਕੇ ਦਸ ਕੁ ਮਿੰਟ ਬਸ, ਹੁਣ ਚੱਲੇ ਆ ਘਰ ਨੂੰ। ਲਓ ਜੀ, ਪਹੁੰਚ ਗਏ ਆਪਾਂ ਘਰ। ਕਿਉਂ ਫਤਿਹ? ਮੈਂ ਡਰਾਈਵ ਕਰਕੇ ਆਇਆ।
ਆਜੋ ਫਤਿਹ, ਆਜੋ, ਤੁੱਕ ਕੇ ਆਜੋ, ਆਜੋ। ਆਹ ਰਸਤੇ ਵਿੱਚ ਨਾ ਆਉਂਦੇ ਨੇ ਪਾਰਸਲ ਫੜ ਕੇ ਲਿਆ। ਅੱਜ ਆਪਾਂ ਘਰੇ ਨਹੀਂ ਹੈਗੇ ਤੇ ਉਹ ਪਾਰਸਲ ਵਾਲਾ ਵੀਰ ਆਇਆ ਸੀ ਤੇ ਉਹ ਪਾਰਸਲ ਦੇ ਕੇ ਗਿਆ। ਇਹ ਤਾਂ ਫਲਾਵਰ ਜਿਹੇ ਲੱਗਦੇ ਆ, ਬਾਕੀ ਵੇਖਦੇ ਆ ਖੋਲ ਕੇ ਕਿੱਦਾਂ ਕਿਹੜੇ ਮੰਗਾਏ ਪਾਰਸਲ ਫਲਾਵਰ ਜੇ ਕਿਹਨੇ ਆਰਡਰ ਕੀਤੇ ਸੀ। ਖੋਲੀ ਆਜੋ ਫਤਿਹ, ਆਜੋ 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 ਆਜੋ। ਆਈ ਵਾਹ, ਲੈ ਬਈ ਇਧਰ ਇਹ ਫਲਾਵਰ ਆਏ ਫਤਿਹ, ਵੇਖ ਇੱਧਰ ਫਲਾਵਰ ਕਿੰਨੇ ਸੋਹਣੇ ਆਏ ਆ। ਵੇਖੋ, ਲਓ ਫੜ ਲਓ ਚੀਚੀਆਂ ਫੜ ਲਓ।
ਵਾਕਿਆ ਸੋਹਣੇ ਆਏ।
ਹੂੰ ਵੱਖਰੇ ਵੱਖਰੇ ਰੰਗ ਆਏ ਸਾਰੇ, ਇਹਦੇ ਇੱਕੋ ਜਿਹਾ ਰੰਗ ਹੀ ਹੈ ਨਾ ਤਕਰੀਬਨ।
ਹੂੰ। ਨਹੀਂ, ਕਲਰ ਵੱਖਰੇ ਆ, double double shade, double shade ਨਾ ਵੇਖੋ।
ਹੂੰ ਆ ਆ ਵੀ ਵੱਖਰਾ ਵਾ, ਆ ਵੀ ਵੱਖਰਾ ਤੇ ਵੱਖਰਾ ਆ ਵੀ ਵੱਖਰਾ ਹਨਾ।
ਹੂੰ।
ਐਮਾਜ਼ੋਨ ਤੋਂ ਮੰਗਾਏ ਨਾ।
ਸੋਹਣੇ।
ਆਹ ਸਾਰੇ ਸ਼ੇਡ ਵੱਖਰੀ ਵੱਖਰੀ ਹੈ ਨਾ। ਆਹ ਵੀ ਵੱਖਰੀ ਆ, ਵੱਖਰੀ ਆਹ ਦੋ ਇੱਕੋ ਜਿਹੇ ਕਰਤੇ ਉਹਨਾਂ ਨੇ ਆ ਨਾ, ਆਹ ਤੇ ਆਹ ਨਾ ਦੋ ਹੋ ਗਏ ਇੱਕੋ ਜਿਹੇ,
ਹੂੰ, ਆਹੋ ਆ।
ਬਾਕੀ ਵੱਖੋ ਵੱਖਰੇ। ਚਲੋ ਠੀਕ ਆ ਫਿਰ ਵੀ। ਉਹ ਵਿੱਚ ਮਿੱਟੀ ਜਿਹੀ ਨਾ ਪਾਈ ਨਾ, ਉਹ ਉੱਦਾਂ ਹੀ ਗੁਲਦਸਤੇ 'ਚ ਅੜਾਏ ਵਿੱਚ
ਹੂੰ, ਨਿੱਕੇ ਨਿੱਕੇ ਸੋਹਣੇ ਲੱਗਦੇ।
ਹਨਾ।
ਆ ਵੀ ਵੱਖਰੇ ਨਾ ਆ, ਸਿਰਫ ਇੱਕੋ ਜਿਹਾ ਹੈ।
ਆਹ ਦੋ ਹੈ, ਆਹ ਦੋ ਇੱਕੋ ਜਿਹੇ ਆ ਗਏ ਨਾ।
ਹੂੰ।
ਕਿਵੇਂ
ਬਹੁਤ ਪਿਆਰੀ।
ਕਿੰਨੇ ਪੀਸ ਆਏ? ਤਿੰਨ ਤਿੰਨ ਛੇ
ਅੱਠ।
ਅੱਠ ਆਏ। ਮੈਂ ਤਾਂ ਕਿਹਾ ਬਾਰਾਂ ਹੋਣੇ। ਖਾਲੀ
ਹੂੰ।
ਇਹ ਸਾਨੂੰ ਕਿੰਨੇ ਦੇ ਪਏ? ਸੌ ਰੁਪਏ ਦੇ,
ਹੂੰ।
ਇੱਕ ਸੌ ਤੇ ਦਸ ਰੁਪਏ ਲਏ ਉਹਨੇ ਵੈਸੇ ਦੇਣਾ।
ਕਿਹੜਾ ਜ਼ਿਆਦਾ ਪਿਆਰਾ ਲੱਗਣ ਡਿਆ?
ਹੂੰ ਕਲਰ ਸਾਰੇ ਵਧੀਆ ਹੈ।
ਹੂੰ।
ਆਹ ਵੀ ਵਧੀਆ ਵਾ, ਆਹ ਜ਼ਿਆਦਾ ਵਧੀਆ ਲੱਗਣ ਡਿਆ।
ਹੂੰ।
ਉਸ ਤੋਂ ਫਿਰ ਬੈਸਟ ਆਹ ਵਾ। ਸਾਰੇ ਰੰਗ ਆਪੋ ਆਪਣੀ ਜਗ੍ਹਾ ਸਾਰੇ ਸੋਹਣੇ ਹੈਗੇ, ਹੈ ਕਿ ਨਹੀਂ?
ਹੂੰ। ਨਾਰਾਜ਼ ਕਿਉਂ ਕਰਨਾ ਸਾਰਿਆਂ ਨਾ, ਸਾਰੇ ਸਹੀ ਹੈ।
ਸਹੀ ਗੱਲ। ਆ ਜਾ ਆ ਜਾ ਇੱਧਰ ਆ ਜਾ ਤੂੰ ਕਾਕੇ, ਆਓ ਪੁੱਤ ਇੱਧਰ ਆ ਜਾਓ, ਆ ਜਾਓ।
ਤੇ
ਆਪਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਵੀ ਜਾਣਾ ਸੀ ਪਰ ਲੇਟ ਆਪਾਂ ਬੜੇ ਹੋ ਗਏ। ਫਿਰ ਮੈਂ ਕਿਹਾ ਦਰਸ਼ਨ ਫੇਰ ਕਰ ਆਵਾਂਗੇ ਸ਼ਹੀਦਾਂ ਸਾਹਿਬ ਜਾ ਕੇ ਕਿਸੇ ਵੇਲੇ।
ਆਹ ਵੇਖੋ।
ਲੈ ਤੋੜਤੇ ਹੀ ਤੋੜਤੇ।
ਟੁੱਟੇ ਨਹੀਂ, ਏਦਾਂ ਲੱਗੇ ਹੋਏ ਵਿੱਚ।
ਬਹੁਤ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।